ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਹੈ ਕਥਾ ਵਿਚਾਰਾਂ ਦਾ, ਜੋ ਇਸ ਪਾਵਨ ਪਵਿੱਤਰ ਅਸਥਾਨ ਤੇ ਆਪਾਂ ਰੋਜ਼ਾਨਾ ਹੀ ਰਹਿਤਨਾਮੇ ਅਤੇ ਤਨਖਾਹਨਾਮੇ ਦੀਆਂ ਕਥਾ ਸਰਵਣ ਕਰਦੇ ਆ ਰਹੇ ਹਾਂ, ਜੋ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਿੱਖ ਨੂੰ ਦ੍ਰਿੜ ਕਰਵਾਈਆਂ ਹਨ ਕਿ ਸਾਡਾ ਸਿੱਖ ਆਪਣਾ ਜੀਵਨ ਕਿਵੇਂ ਬਤੀਤ ਕਰੇ, ਸਾਡੇ ਸਿੱਖ ਦਾ ਜੀਵਨ ਕੈਸਾ ਹੋਣਾ ਚਾਹੀਦਾ ਹੈ। ਸੋ ਮਹਾਰਾਜ ਸਿੱਖਿਆਵਾਂ ਦੇ ਰਹੇ ਹੈ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਸਭ ਸੰਗਤ ਪ੍ਰੇਮ ਦੇ ਸਹਿਤ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਿੰਦਾ ਜੂਆ ਹਿਰੈ ਜੋ ਮਾਲ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਬਿਰਾਜਮਾਨ ਹਨ ਤੇ ਮਹਾਰਾਜ ਜੀ ਦੇ ਪਾਸ ਹੀ ਭਾਈ ਨੰਦ ਲਾਲ ਜੀ ਬੈਠੇ ਹੋਏ ਐ।
ਭਾਈ ਨੰਦ ਲਾਲ ਜੀ ਮਹਾਰਾਜ ਜੀ ਕੋ ਪ੍ਰਸ਼ਨ ਪੁੱਛ ਰਹੇ ਹੈ। ਭਾਈ ਨੰਦ ਲਾਲ ਜੀ ਪ੍ਰਸ਼ਨ ਕਰਦੇ ਹੈ ਕਿ ਮਹਾਰਾਜ ਮੈਨੂੰ ਇਹ ਗੱਲ ਦੱਸੋ, ਮੈਨੂੰ ਇਹ ਗੱਲ ਦੱਸੋ। ਸੋ ਮਹਾਰਾਜ ਇਹ ਬਚਨ ਸੁਣ ਸੁਣ ਕੇ ਮਹਾਰਾਜ ਜੀ ਉਹਨਾਂ ਪ੍ਰਸ਼ਨਾਂ ਦਾ ਉੱਤਰ ਦਿੰਦੇ ਹੈ। ਸੋ ਸੱਚੇ ਪਾਤਸ਼ਾਹ ਜੀ ਆਪਣੇ ਮੁਖਾਰ ਬਿੰਦ ਤੋਂ ਕਹਿਣ ਲੱਗੇ, ਕਹਿੰਦੇ ਨਿੰਦਾ ਜੂਐ ਹਿਰੈ ਜੋ ਮਾਲ, ਜਿਹੜਾ ਨਿੰਦਿਆ ਕਰੇ। ਸਾਧ ਸੰਗਤ ਜੀ, ਸਿੱਖ ਨੇ ਤੇ ਭੁੱਲ ਕੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ। ਨਿੰਦਿਆ ਭਰੀ ਕਿਸੈ ਕੀ ਨਾਹੀ, ਮਨਮੁਖ ਬੁਗਧ ਕਰਨ। ਆਪਣੀ ਜੀਭ ਤੋਂ ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ ਹੈ। ਇਹ ਸਿੱਖ ਦਾ ਜੀਵਨ ਦਾ ਸਾਧ ਸੰਗਤ ਜੀ ਅੰਗ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਕਿਸੇ ਦੇ ਕੋਲ ਵੀ ਖਲੋਤਾ ਬਸ ਨਿੰਦਿਆ, ਚੁਗਲੀ, ਈਰਖਾ, ਦ્વੈਖ ਦੇ ਨਾਲ ਹੀ ਭਰਿਆ ਹੋਵੇ। ਨਹੀਂ ਭਾਈ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਫਿਰ ਸਾਧ ਸੰਗਤ ਜੀ ਜੂਆ, ਸਿੱਖ ਨੇ ਕਦੇ ਵਾਸਤੇ ਜੂਆ ਨਹੀਂ ਖੇਡਣਾ। ਕਈ ਸੱਟਾ ਖੇਡਦੇ ਐ, ਜੂਆ ਖੇਡਦੇ ਐ। ਸਿੱਖ ਨੇ ਇਹ ਭੁੱਲ ਕਰਕੇ ਵੀ ਕਦੇ ਜੂਆ ਨਹੀਂ ਖੇਡਣਾ ਹੈ। ਫਿਰ ਤੀਸਰਾ ਬਚਨ ਆਇਆ, ਹਿਰੈ ਜੋ ਮਾਲ। ਜਿਹਦੇ ਮਨ ਦੇ ਵਿੱਚ ਸਾਧ ਸੰਗਤ ਜੀ ਇਹ ਹੋਵੇ ਕਿ ਮੈਂ ਕਿਸੇ ਦੇ ਨਾਲ ਠੱਗੀ ਮਾਰਨੀ ਹੈ, ਕਿਸੇ ਦਾ ਧਨ ਚੁਰਾਉਣਾ ਹੈ, ਕਿਸੇ ਦਾ ਹੱਕ ਮਾਰਨਾ ਹੈ, ਸੋ ਐਸਾ ਨਾ ਹੋਵੇ। ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਨਿੰਦਿਆ ਕਰਦਾ ਹੈ, ਜੂਆ ਖੇਡਦਾ ਹੈ ਤੇ ਦੂਸਰਿਆਂ ਦਾ ਧਨ ਚੁਰਾਉਂਦਾ ਹੈ ਜਾਂ ਕਿਸੇ ਦਾ ਹੱਕ ਮਾਰਦਾ ਹੈ, ਮਹਾ ਦੁਖਾਵੇ ਤਿਸ ਕੋ ਕਾਲ। ਅੰਤਲੇ ਸਮੇਂ ਮੌਤ ਦਾ ਸਮਾਂ ਉਹਦੇ ਉੱਪਰ ਬੜਾ ਦੁਖਦਾਇਕ ਆਉਂਦਾ ਹੈ। ਜਿਹੜਾ ਨਿੰਦਿਆ ਕਰੇ, ਜਿਹੜਾ ਜੂਆ ਖੇਡੇ ਤੇ ਜਿਹੜਾ ਦੂਸਰਿਆਂ ਦਾ ਧਨ ਚੁਰਾਵੇ, ਕਿਸੇ ਦਾ ਹੱਕ ਮਾਰੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਅੰਤਲਾ ਸਮਾਂ ਮਹਾ ਦੁਖਾਵੇ, ਬੜਾ ਉਹਦੇ ਵਾਸਤੇ ਦੁਖਦਾਇਕ ਹੋ ਜਾਂਦਾ। ਫਿਰ ਸਾਧ ਸੰਗਤ ਜੀ ਰੋਜ਼ ਮਰ ਮਰ ਕੇ ਫਿਰ ਮਰਦਾ ਹੈ, ਮੰਜੀ ਦੇ ਉੱਪਰ ਪੈ ਜਾਂਦਾ ਹੈ। ਕਈ ਫਿਰ ਦੁੱਖ ਭੋਗ ਕੇ ਫਿਰ ਇਸ ਸੰਸਾਰ ਤੋਂ ਜਾਂਦਾ ਹੈ। ਗੁਰ ਕੀ ਨਿੰਦਾ ਸੁਨੇ ਨਾ ਕਾਨ। ਹਾਂ, ਜਿਹੜਾ ਸਿੱਖ ਹੈ ਨਾ, ਉਹ ਆਪਣੇ ਗੁਰੂ ਦੀ ਨਿੰਦਿਆ ਨਾ ਸੁਣੇ ਆਪਣੇ ਕੰਨਾਂ ਦੇ ਨਾਲ।
ਜਿਹੜਾ ਕੋਈ ਬੰਦਾ, ਸਾਧ ਸੰਗਤ ਜੀ, ਅੱਜ ਬੜੇ ਹਨ ਜਿਹੜੇ ਗੁਰੂ ਦੀ ਨਿੰਦਿਆ ਕਰਦੇ ਐ, ਗੁਰੂ ਦੀ ਗੁਰਬਾਣੀ ਦੀ ਨਿੰਦਿਆ ਕਰਦੇ ਐ ਜੀ, ਆਹ ਗੁਰਬਾਣੀ ਗੁਰੂ ਕੀ ਨਹੀਂ ਹੈ, ਇਹ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਐ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਸੱਚਾ ਸਿੱਖ ਹੈ ਨਾ, ਉਹ ਆਪਣੇ ਗੁਰੂ ਦੀ ਨਿੰਦਿਆ ਨਾ ਸੁਣੇ ਆਪਣੇ ਕੰਨਾਂ ਦੇ ਨਾਲ। ਤੇ ਸਾਡਾ ਗੁਰੂ ਕੌਣ ਹੈ, ਮੈਂ ਇਹ ਵੀ ਸਪਸ਼ਟ ਕਰ ਦੇਵਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਆਪਾਂ ਵੀ ਬੜੇ ਗੁਰੂ ਬਣਾ ਕੇ ਬੈਠੇ ਐ। ਕਈ ਕਹਿੰਦਾ ਜੀ ਉਹ ਮੇਰਾ ਗੁਰੂ ਹੈ, ਮੇਰਾ ਕੋਈ ਕੁੱਲ ਗੁਰੂ ਹੈ। ਸਾਧ ਸੰਗਤ ਜੀ, ਕੋਈ ਕੁੱਲ ਗੁਰੂ ਨਹੀਂ, ਕੋਈ ਜਗਤ ਗੁਰੂ ਨਹੀਂ। ਬਸ ਇੰਨਾ ਮਨ ਦੇ ਵਿੱਚ ਰੱਖਣਾ, ਸਾਡਾ ਕੇਵਲ ਤੇ ਕੇਵਲ ਇੱਕ ਗੁਰੂ ਹੈ, ਉਹ ਕਿਹੜਾ? ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਇਹਨਾਂ ਤੋਂ ਇਲਾਵਾ ਹੋਰ ਕਿਸੇ ਨੂੰ ਗੁਰੂ ਨਹੀਂ ਧਾਰਨ ਕਰਨਾ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਜਿਹੜਾ ਸਿੱਖ ਹੈ ਨਾ, ਉਹ ਆਪਣੇ ਗੁਰੂ ਦੀ ਨਿੰਦਿਆ ਨਾ ਸੁਣੇ ਆਪਣੇ ਕੰਨਾਂ ਦੇ ਨਾਲ। ਭੇਟ ਕਰੈ ਸੰਗ ਕਿਰਪਾਨ। ਜਿਹੜਾ ਗੁਰੂ ਦੀ ਨਿੰਦਿਆ ਕਰ ਦੇਵੇ ਨਾ ਤੁਹਾਡੇ ਸਾਹਮਣੇ, ਉਹਨੂੰ ਕਿਰਪਾਨ ਦੇ ਨਾਲ ਐ ਝਟਕਾ ਕੇ ਰੱਖ ਦਿਓ, ਮਾਰ ਦਿਓ, ਪਰ ਉਹਦੇ ਮੁਖ ਦੇ ਵਿੱਚੋਂ ਆਪਣੇ ਗੁਰੂ ਦੀ ਨਿੰਦਿਆ ਨਾ ਸੁਣੋ। ਮਹਾਰਾਜ ਜੀ ਕਹਿੰਦੇ ਜਿਹੜਾ ਕੋਈ ਬੰਦਾ ਤੁਹਾਡੇ ਗੁਰੂ ਦੀ ਨਿੰਦਿਆ ਕਰੇ ਨਾ, ਉਹਦਾ ਲਿਹਾਜ਼ ਨਾ ਕਰੋ, ਕਿਰਪਾਨ ਦੇ ਨਾਲ ਉਹਦਾ ਸਿਰ ਹੀ ਧੜ ਦੇ ਨਾਲੋਂ ਵੱਖਰਾ ਕਰ ਦਿਓ। ਦੋਹਰਾ ਗੋਲਕ ਰਾਖੈ ਨਾਹਿ ਜੋ, ਛਲ ਕਾ ਕਰੈ ਵਪਾਰ। ਹੁਣ ਸਾਧ ਸੰਗਤ ਜੀ ਗੋਲਕਾਂ ਰੱਖੀਆਂ ਜਾਂਦੀਆਂ ਹਨ, ਜਿਵੇਂ ਗੁਰੂ ਘਰਾਂ ਦੇ ਵਿੱਚ ਗੋਲਕਾਂ ਹੁੰਦੀਆਂ ਨੇ। ਇਹ ਵੀ ਸਾਧ ਸੰਗਤ ਜੀ ਸੁਣ ਲੈਣਾ ਮਹਾਰਾਜ ਜੀ ਦੇ ਕੀ ਵਾਕ ਨੇ। ਹੁਣ ਵੇਖੋ ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਵੀ ਗੋਲਕਾਂ ਨੇ, ਹੋਰ ਜਗ੍ਹਾਵਾਂ ਤੇ ਵੀ ਗੋਲਕਾਂ ਨੇ, ਥਾਂ ਥਾਂ ਤੇ ਗੋਲਕ ਰੱਖੀ ਹੋਈ ਹੈ। ਸਾਧ ਸੰਗਤ ਜੀ ਰੱਖਣੀ ਚਾਹੀਦੀ, ਸਾਡੀ ਪੁਰਾਤਨ ਮਰਿਆਦਾ ਹੈ। ਪਰ ਸਾਧ ਸੰਗਤ ਜੀ ਮਹਾਰਾਜ ਜੀ ਦੇ ਵਾਕ ਨੇ, ਮਹਾਰਾਜ ਜੀ ਕਹਿੰਦੇ ਗੋਲਕ ਰੱਖੈ। ਹੁਣ ਵੇਖੋ ਕਿ ਗੋਲਕ ਰੱਖੀ ਹੋਵੇ ਤੇ ਸੰਗਤ ਉਸ ਗੋਲਕ ਦੇ ਵਿੱਚ ਪੈਸਾ ਪਾ ਰਹੀ ਹੈ, ਧਨ ਪਾ ਰਹੀ ਹੈ, ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਉਸ ਗੋਲਕ ਦੇ ਵਿੱਚ ਪਾ ਰਹੀ ਹੈ। ਪਰ ਸਾਧ ਸੰਗਤ ਜੀ ਨਾਹੇ ਜੋ, ਪਰ ਜਿਹੜੇ ਉਹ ਗੋਲਕ ਖੋਲ੍ਹਣ ਵਾਲੇ ਬੰਦੇ ਐ, ਉਹ ਗੋਲਕ ਦੀ ਮਾਇਆ ਕਿਸੇ ਕੰਮ ਵਾਸਤੇ ਨਾ ਲਾਉਣ।
ਆਪ ਖਾ ਜਾਣ ਜਾਂ ਹੋਰ ਹੀ ਮੰਦੇ ਕਰਮਾਂ ਦੇ ਵਿੱਚ ਉਹ ਗੋਲਕ ਦਾ ਪੈਸਾ ਲਾ ਦੇਣ। ਅੱਜ ਸਾਧ ਸੰਗਤ ਜੀ ਬਹੁਤ ਜਗ੍ਹਾ ਤੇ ਜਗ੍ਹਾਵਾਂ ਤੇ ਵੇਖਿਆ, ਬਹੁਤ ਥਾਵਾਂ ਤੇ ਵੇਖਿਆ ਕਿ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਮਾਇਆ ਕੱਢ ਕੇ ਕਈ ਸਾਧ ਸੰਗਤ ਜੀ ਆਪਣੇ ਵਾਸਤੇ ਵਰਤਦੇ ਨੇ, ਗੁਰੂ ਘਰ ਦੀ ਮਾਇਆ ਖਾਂਦੇ ਨੇ। ਪਰ ਸਾਧ ਸੰਗਤ ਜੀ ਖਿਆਲ ਰੱਖਣਾ, ਗੁਰੂ ਘਰ ਦੀ ਮਾਇਆ ਕਦੇ ਵਾਸਤੇ ਵੀ ਖਰਚਣੀ ਨਹੀਂ ਆਪਣੇ ਲਈ। ਬਹੁਤ ਵੇਖੇ ਆ ਸਾਧ ਸੰਗਤ ਜੀ ਜਿਹੜੇ ਗੁਰੂ ਘਰ ਦੀ ਮਾਇਆ ਦੇ ਵਿੱਚੋਂ, ਗੋਲਕ ਦੇ ਵਿੱਚੋਂ ਮਾਇਆ ਕੱਢ ਕੇ ਤੇ ਆਪਣੇ ਕਾਰੋਬਾਰਾਂ ਵਾਸਤੇ ਵਰਤਦੇ ਆ, ਆਪਣੇ ਉੱਪਰ ਵਰਤ ਲੈਂਦੇ ਆ। ਪਰ ਸਾਧ ਸੰਗਤ ਜੀ ਇਹ ਭੁੱਲ ਕੇ ਵੀ ਨਹੀਂ ਕਰਨਾ ਹੈ। ਮਹਾਰਾਜ ਜੀ ਕਹਿੰਦੇ ਵੇਖੋ ਭਾਈ, ਜੇ ਗੋਲਕ ਰੱਖੀ ਹੈ ਤੇ ਉਹ ਗੋਲਕ ਦੀ ਮਾਇਆ ਸਹੀ ਕੰਮ ਦੇ ਉੱਪਰ ਨਾ ਵਰਤੀ ਜਾਵੇ ਤੇ ਛਲ ਕਾ ਕਰੈ ਵਪਾਰ, ਸੰਗਤ ਦੇ ਨਾਲ ਧੋਖਾ ਕਰਕੇ, ਛਲ ਕਰਕੇ ਤੇ ਹੋਰ ਹੀ ਆਪਣੇ ਵਪਾਰ ਕਰੀ ਜਾਵੇ, ਗੁਰੂ ਘਰ ਦਾ ਕੋਈ ਕੰਮ ਹੀ ਨਾ ਕਰੇ, ਆਪ ਹੀ ਉਹ ਮਾਇਆ ਖਾਈ ਜਾਵੇ ਗੁਰੂ ਘਰ ਦੀ, ਫਿਰ ਉਹਦਾ ਕੀ ਹਾਲ ਹੋਵੇਗਾ? ਮਹਾਰਾਜ ਜੀ ਅੱਗੇ ਦੱਸ ਰਹੇ ਐ, ਕਹੈ ਗੋਬਿੰਦ ਸਿੰਘ ਲਾਲ ਜੀ ਭੋਗੇ ਨਰਕ ਹਜ਼ਾਰ। ਭਾਈ ਨੰਦ ਲਾਲ ਜੀ ਕਹਿਣ ਲੱਗੇ, ਗੁਰਸਿੱਖੋ, ਇਹ ਮੈਂ ਨਹੀਂ ਕਹਿੰਦਾ, ਇਹ ਪਿਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਆਖਦੇ ਐ ਕਿ ਜਿਹੜਾ ਗੁਰੂ ਘਰ ਦੀ ਮਾਇਆ ਖਾਵੇਗਾ ਉਹ ਹਜ਼ਾਰਾਂ ਨਰਕਾਂ ਦੇ ਵਿੱਚ ਪੈ ਪੈ ਕੇ ਮਰੇਗਾ, ਉਹਨੂੰ ਹਜ਼ਾਰ ਨਰਕ ਭੋਗਣੇ ਪੈਣਗੇ। ਜਿਹੜਾ ਭਾਈ ਗੁਰੂ ਘਰ ਦੀ ਮਾਇਆ ਗੁਰੂ ਘਰ ਦੇ ਕੰਮਾਂ ਵਾਸਤੇ ਨਾ ਲਾਵੇ, ਜਿਹੜਾ ਭਾਈ ਚੰਗੇ ਕੰਮ ਵਾਸਤੇ ਨਾ ਲਾਵੇ, ਮਹਾਰਾਜ ਜੀ ਕਹਿੰਦੇ ਐਸਾ ਬੰਦਾ ਭੋਗੇ ਨਰਕ ਹਜ਼ਾਰ, ਹਜ਼ਾਰਾਂ ਹੀ ਨਰਕ ਭੋਗ ਕੇ ਮਰੇਗਾ। ਵਾਹਿਗੁਰੂ। ਬਿਨ ਕਹੇ ਜੋ ਖਾਵੈ, ਜਦੋਂ ਸਾਧ ਸੰਗਤ ਜੀ ਕੁਝ ਖਾਣਾ ਹੈ, ਮੰਨ ਲਓ ਸਾਧ ਸੰਗਤ ਜੀ ਜਦੋਂ ਸੰਗਤ ਦੇ ਵਿੱਚ ਸਮਾਪਤੀ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ ਨਾ, ਉਹ ਕੜਾਹ ਪ੍ਰਸ਼ਾਦ ਦੀ ਦੇਗ ਵੀ ਜਦੋਂ ਛਕਣੀ ਹੈ ਤੇ ਉਦੋਂ ਮੁਖ ਦੇ ਵਿੱਚੋਂ ਵਾਹਿਗੁਰੂ ਕਹਿਣਾ ਹੈ। ਇਹ ਨਾ ਹੋਵੇ ਕਿ ਹੱਥ ਦੇ ਉੱਪਰ ਕੜਾਹ ਪ੍ਰਸ਼ਾਦ ਦੀ ਦੇਗ ਆਈ ਤੇ ਉਸੇ ਵਕਤ ਹੀ ਕੜਾਹ ਪ੍ਰਸ਼ਾਦ ਦੀ ਦੇਗ ਛਕ ਲਈ। ਨਹੀਂ ਭਾਈ, ਜਦੋਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਮਿਲੇ ਉਸ ਵਕਤ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਕੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਛਕਣੀ ਚਾਹੀਦੀ ਹੈ। ਫਿਰ ਸਾਧ ਸੰਗਤ ਜੀ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਵੀ ਸਰਵਣ ਕੀਤਾ ਕਿ ਜਦੋਂ ਘਰ ਦੇ ਵਿੱਚ ਵੀ ਕੋਈ ਲੰਗਰ ਪ੍ਰਸ਼ਾਦ ਛਕਣਾ ਆਇਆ ਨਾ, ਉਸ ਵਕਤ ਵੀ ਸਾਧ ਸੰਗਤ ਜੀ ਪਰਮੇਸ਼ਰ ਨੂੰ ਯਾਦ ਕਰਕੇ ਤੇ ਫੇਰ ਫਿਰ ਲੰਗਰ ਪ੍ਰਸ਼ਾਦ ਆਪਣੇ ਮੁਖ ਦੇ ਵਿੱਚ ਪਾਉਣਾ ਹੈ। ਸਭ ਤੋਂ ਪਹਿਲਾਂ ਮੂਲ ਮੰਤਰ, ਫਿਰ ਪੰਜ ਵਾਰ ਗੁਰਮੰਤਰ ਵਾਹਿਗੁਰੂ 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 ਵਾਹਿਗੁਰੂ। ਉਸ ਤੋਂ ਬਾਅਦ ਸ਼ਲੋਕ ਪੜ੍ਹਨਾ ਹੈ। ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਇਹ ਸਾਧ ਸੰਗਤ ਜੀ ਸ਼ਲੋਕ ਪੜ੍ਹ ਕੇ ਤੇ ਫੇਰ ਕੁਝ ਆਪਣੇ ਮੁਖ ਦੇ ਵਿੱਚ ਪਾਉਣਾ ਹੈ, ਫੇਰ ਕੁਝ ਛਕਣਾ ਹੈ। ਘਰ ਦੇ ਵਿੱਚ ਵੀ ਸਾਧ ਸੰਗਤ ਜੀ ਜਦੋਂ ਲੰਗਰ ਛਕਣਾ ਹੈ ਨਾ, ਪ੍ਰਸ਼ਾਦਾ ਪਾਣੀ ਛਕਣਾ ਹੈ, ਕੁਝ ਹੋਰ ਵਸਤੂ ਛਕਣੀ ਹੈ, ਉਦੋਂ ਪਰਮੇਸ਼ਰ ਨੂੰ ਯਾਦ ਕੀਤੇ ਤੋਂ ਬਿਨਾਂ ਕੁਝ ਆਪਣੇ ਮੁਖ ਦੇ ਵਿੱਚ ਨਹੀਂ ਪਾਉਣਾ ਹੈ, ਇਹ ਖਿਆਲ ਰੱਖਣਾ। ਸੋ ਰਹੋ ਵਿਚਾਰ। ਮਹਾਰਾਜ ਜੀ ਕਹਿੰਦੇ ਵਾਹਿਗੁਰੂ ਬਿਨ ਕਹੇ ਜੋ ਖਾਵੈ, ਜਿਹੜਾ ਵਾਹਿਗੁਰੂ ਜੀ ਦਾ ਜੀ ਦਾ ਨਾਮ ਜਪਣ ਤੋਂ ਬਿਨਾਂ ਆਪਣੇ ਮੁਖ ਦੇ ਵਿੱਚ ਕੁਝ ਪਾਵੇ, ਕੁਝ ਖਾਵੇ। ਵੇਸਵਾ ਦੁਆਰੇ ਸਿੱਖ ਜੋ ਜਾਵੈ, ਜਿਹੜਾ ਵੇਸ਼ਵਾ ਦੇ ਦੁਆਰੇ ਤੇ ਸਿੱਖ ਹੋ ਕੇ ਜਾਵੇ, ਸਿੱਖ ਹੋ ਕੇ ਵੇਸ਼ਵਾ ਦੇ ਦੁਆਰੇ ਤੇ ਨਾ ਜਾਵੇ। ਸਾਧ ਸੰਗਤ ਜੀ ਇਹ ਵੀ ਖਿਆਲ ਰੱਖਣਾ, ਜਿਹੜਾ ਆਪਣੇ ਆਪ ਨੂੰ ਕਹਿੰਦਾ ਨਾ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਹਾਂ, ਉਹ ਕਦੇ ਵਾਸਤੇ ਵੀ ਸਾਧ ਸੰਗਤ ਜੀ ਨੱਚਣ ਵਾਲੀਆਂ ਬੀਬੀਆਂ ਨੂੰ ਆਪਣੇ ਅੱਖਾਂ ਦੇ ਨਾਲ ਨਾ ਵੇਖੇ। ਇਹ ਬੀਬੀਆਂ ਨੇ ਵੀ ਖਿਆਲ ਰੱਖਣਾ ਕਿ ਆਪਣੀਆਂ ਅੱਖਾਂ ਦੇ ਨਾਲ ਪਰਾਏ ਮਰਦਾਂ ਨੂੰ ਨੱਚਦੇ ਹੋਏ ਨਹੀਂ ਵੇਖਣਾ ਹੈ। ਜਿਵੇਂ ਸਾਧ ਸੰਗਤ ਜੀ ਪੈਲਸਾਂ ਦੇ ਵਿੱਚ ਉੱਥੇ ਬੀਬੀਆਂ ਵੀ ਨੱਚਦੀਆਂ, ਭਾਈ ਵੀ ਨੱਚਦੇ ਐ, ਪਰ ਸਾਧ ਸੰਗਤ ਜੀ ਸਿੱਖ ਹੋ ਕੇ ਪੈਲਸਾਂ ਦੇ ਵਿੱਚ ਜਾ ਕੇ ਨਾਚ ਨਹੀਂ ਵੇਖਣਾ ਗੁਰੂ ਕੇ ਸਿੱਖ ਨੇ ਆਪਣੀਆਂ ਅੱਖਾਂ ਦੇ ਨਾਲ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਐ, ਵੇਸ਼ਵਾ ਦੁਆਰੇ ਸਿੱਖ ਜੋ ਜਾਵੈ, ਜਿਹੜਾ ਸਿੱਖ ਹੋ ਕੇ ਵੇਸ਼ਵਾ ਦੇ ਦੁਆਰੇ ਤੇ ਜਾਵੇ, ਪਰ ਇਸਤਰੀ ਸਿਉ ਨੇਹੁ ਲਗਾਵੈ, ਆਪਣੀ ਪਤਨੀ ਨੂੰ ਛੱਡ ਕੇ ਤੇ ਸਾਧ ਸੰਗਤ ਜੀ ਹੋਰ ਕਿਸੇ ਪਰਾਈ ਇਸਤਰੀ ਵੱਲ ਵੇਖੇ ਵੀ। ਸਾਧ ਸੰਗਤ ਜੀ ਇਹ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਰਹਿਤ ਬਹਿਤ ਬਖਸ਼ੀ ਹੈ। ਸੱਚੇ ਪਾਤਸ਼ਾਹ ਜੀ ਦੇ ਵਾਕ ਨੇ, ਪਰ ਤ੍ਰਿ ਰੂਪ ਨਾ ਪੇਖੈ ਨੇਤਰ। ਰੋਜ਼ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਪੜ੍ਹਦੇ ਸੁਣਦੇ ਹਾਂ ਕਿ ਜਿਹੜਾ ਸਿੱਖ ਹੈ ਨਾ, ਉਹ ਆਪਣੀਆਂ ਅੱਖਾਂ ਦੇ ਨਾਲ ਪਰਾਇਆ ਤਨ ਨਾ ਵੇਖੇ।
ਫਿਰ ਭਾਈ ਗੁਰਦਾਸ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਧ ਸੰਗਤ ਜੀ ਵਾਕ ਆਉਂਦੇ ਆ। ਭਾਈ ਗੁਰਦਾਸ ਸਾਹਿਬ ਜੀ ਲਿਖਦੇ ਆ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਣੈ। ਆਪਣੀ ਘਰਵਾਲੀ ਦੇ ਨਾਲ, ਆਪਣੀ ਇਸਤਰੀ ਦੇ ਨਾਲ ਜਤ ਸਤ ਦੇ ਵਿੱਚ ਪੱਕੇ ਰਹਿਣਾ। ਆਪਣੀ ਪਤਨੀ ਤੋਂ ਬਿਨਾਂ ਹੋਰ ਕਿਸੇ ਵੀ ਔਰਤ ਵੱਲ ਗੁਰੂ ਕੇ ਸਿੱਖ ਨੇ ਵੇਖਣਾ ਨਹੀਂ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਬੀਬੀਆਂ ਵਾਸਤੇ ਵੀ ਸਿੱਖਿਆ ਹੈ, ਆਪਣੇ ਪਤੀ ਤੋਂ ਬਿਨਾਂ ਹੋਰ ਕਿਸੇ ਮਰਦ ਵੱਲ ਨਹੀਂ ਵੇਖਣਾ ਹੈ। ਇਹ ਮਹਾਰਾਜ ਜੀ ਦੇ ਵਾਕ ਆਏ ਹੈ। ਸਾਧ ਸੰਗਤ ਜੀ, ਬੀਬੀ ਆਪਣੇ ਤੋਂ ਵੱਡੇ ਨੂੰ ਪਿਤਾ ਦੇ ਸਮਾਨ ਸਮਝੇ। ਜੇ ਕੋਈ ਭਾਈ ਹੈ ਨਾ ਆਪਣੇ ਤੋਂ ਵੱਡਾ, ਉਹਨੂੰ ਪਿਤਾ ਦੇ ਸਮਾਨ ਸਮਝੇ। ਆਪਣੇ ਬਰਾਬਰ ਦੇ ਨੂੰ ਭਰਾਵਾਂ ਦੇ ਸਮਾਨ ਸਮਝੇ। ਆਪਣੇ ਛੋਟੇ ਤੋਂ ਸਾਧ ਸੰਗਤ ਜੀ ਪੁੱਤਰਾਂ ਦੇ ਸਮਾਨ ਸਮਝੇ। ਇਹ ਬੀਬੀ ਦਾ ਧਰਮ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਭਾਈਆਂ ਦਾ ਵੀ ਸਾਧ ਸੰਗਤ ਜੀ ਇਹ ਰਹਿਤ ਬਹਿਤ ਹੋਣੀ ਚਾਹੀਦੀ ਹੈ ਕਿ ਆਪਣੇ ਤੋਂ ਵੱਡੀ ਬੀਬੀ ਨੂੰ ਮਾਵਾਂ ਦੇ ਸਮਾਨ ਸਮਝੇ, ਆਪਣੇ ਬਰਾਬਰ ਦੀ ਨੂੰ ਭੈਣਾਂ ਦੇ ਸਮਾਨ ਸਮਝੇ ਤੇ ਆਪਣੇ ਤੋਂ ਛੋਟੀ ਨੂੰ ਸਾਧ ਸੰਗਤ ਜੀ ਪੁੱਤਰੀਆਂ ਦੇ ਸਮਾਨ ਸਮਝੇ। ਇਹ ਭਾਈ ਦਾ ਧਰਮ ਹੋਣਾ ਚਾਹੀਦਾ। ਪਰ ਸਾਧ ਸੰਗਤ ਜੀ ਮਹਾਰਾਜ ਜੀ ਦੇ ਵਾਕ ਆਏ, ਪਰ ਇਸਤਰੀ ਸਿਓ ਨੇਹ ਲਗਾਵੈ। ਜਿਹੜੀ ਕੋਈ ਬੀਬੀ, ਜਿਹੜਾ ਕੋਈ ਭਾਈ ਆਪਣੇ ਜੀਵਨ ਸਾਥੀ ਨੂੰ ਛੱਡ ਕੇ ਹੋਰ ਕਿਸੇ ਦੇ ਵੱਲ ਵੇਖੇ ਜਾਂ ਹੋਰ ਕਿਸੇ ਦੇ ਨਾਲ ਪ੍ਰੇਮ ਕਰੇ, ਕਹੈ ਗੋਬਿੰਦ ਸਿੰਘ ਵਾਹੋ ਸਿੱਖ ਨਹੀਂ ਭਾਵੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਮਹਾਰਾਜ ਜੀ ਕਹਿੰਦੇ ਐਸਾ ਸਿੱਖ ਮੈਨੂੰ ਨਹੀਂ ਜੇ ਚੰਗਾ ਲੱਗਦਾ, ਐਸਾ ਸਿੱਖ ਮੈਨੂੰ ਚੰਗਾ ਨਹੀਂ ਲੱਗਦਾ ਹੈ ਜਿਹੜਾ ਐਸੇ ਕਰਮ ਕਰੇ। ਕਿਹੜੇ ਕਰਮ ਸਾਧ ਸੰਗਤ ਜੀ? ਜਿਹੜਾ ਵਾਹਿਗੁਰੂ ਕਹਿਣ ਤੋਂ ਬਿਨਾਂ ਕੁਝ ਮੁਖ ਦੇ ਵਿੱਚ ਪਾਵੇ। ਜਿਹੜਾ ਸਿੱਖ ਹੋ ਕੇ ਵੇਸ਼ਵਾਵਾਂ ਦੇ ਦੁਆਰੇ ਤੇ ਜਾਵੇ, ਜਾ ਕੇ ਨਾਚ ਵੇਖੇ, ਫਿਰ ਆਪਣੀ ਇਸਤਰੀ ਨੂੰ ਛੱਡ ਕੇ, ਆਪਣੇ ਪਤੀ ਨੂੰ ਛੱਡ ਕੇ ਕੋਈ ਬੀਬੀ, ਕੋਈ ਭਾਈ ਹੋਰਾਂ ਦੇ ਨਾਲ ਪ੍ਰੇਮ ਲਗਾਵੇ, ਮਹਾਰਾਜ ਜੀ ਕਹਿੰਦੇ ਐਸਾ ਸਿੱਖ ਮੈਨੂੰ ਨਹੀਂ ਜੇ ਚੰਗਾ ਲੱਗਦਾ। ਇਸ ਤਰ੍ਹਾਂ ਸਾਧ ਸੰਗਤ ਜੀ ਸਿੱਖ ਆਪਣੇ ਜਤ ਸਤ ਦੇ ਵਿੱਚ ਪੱਕਾ ਰਹੇ। ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ, ਆਪਣ ਇਸਤਰੀ ਜੋ ਰਤ ਹੋਈ, ਰਹਿਤਵੰਤ ਸਿੰਘ ਹੈ ਸੋਈ। ਇਸ ਤਰ੍ਹਾਂ ਸਾਧ ਸੰਗਤ ਜੀ ਆਪਣੇ ਅੱਖਾਂ ਦੇ ਨਾਲ ਕਦੇ ਵਾਸਤੇ ਵੀ ਪਰਾਇਆ ਤਨ ਨਹੀਂ ਤੱਕਣਾ ਹੈ।
ਇੰਨੀ ਸਾਧ ਸੰਗਤ ਜੀ ਅੰਦਰ ਜਿਹੜੇ ਆਪਣੀ ਨਜ਼ਰ ਹੈ ਨਾ, ਇਹ ਨਿਰਮਲ ਹੋਣੀ ਚਾਹੀਦੀ ਹੈ, ਪਵਿੱਤਰ ਹੋਣੀ ਚਾਹੀਦੀ ਹੈ। ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਇਹ ਵਾਕਾਂ ਨੂੰ ਭੁੱਲ ਜਾਣ, ਜਿਹੜੇ ਇਹ ਬਚਨਾਂ ਨੂੰ ਭੁੱਲ ਜਾਣ, ਜਿਹੜੇ ਖੋਟੇ ਕਰਮਾਂ ਦੇ ਵਿੱਚ ਪੈ ਜਾਣ, ਮਹਾਰਾਜ ਜੀ ਕਹਿੰਦੇ ਉਹ ਸਾਡਾ ਸਿੱਖ ਹੀ ਨਹੀਂ ਹੈ, ਉਹ ਸਾਨੂੰ ਸਿੱਖ ਚੰਗਾ ਨਹੀਂ ਲੱਗਦਾ। ਗੁਰ ਲੋਪੀ ਕਪਟੀ ਹੈ ਜੋਏ। ਸਾਧ ਸੰਗਤ ਜੀ, ਹੁਣ ਗੁਰੂ ਦੀ ਜਿਹਦੇ ਕੋਲੋਂ ਕੁਝ ਸਿੱਖਿਆ ਹੋਵੇ, ਜਿਹਦੇ ਕੋਲੋਂ ਕੁਝ ਪ੍ਰਾਪਤ ਕੀਤਾ ਹੋਵੇ, ਕੁਝ ਸਿੱਖਿਆ ਹੋਵੇ, ਕੋਈ ਕਾਰੋਬਾਰ ਸਿੱਖਿਆ ਹੋਵੇ, ਫਿਰ ਸਾਧ ਸੰਗਤ ਜੀ ਉਸ ਦੀ ਪਤਨੀ ਦੇ ਉੱਪਰ ਜੇ ਕੋਈ ਗੰਦੀ ਨਜ਼ਰ ਕਰੇ ਨਾ, ਤੇ ਸੱਚੇ ਪਾਤਸ਼ਾਹ ਜੀ ਦੇ ਵਾਕ ਹੈ, ਮਹਾਰਾਜ ਜੀ ਕਹਿੰਦੇ ਉਹ ਕਪਟੀ ਹੋਏ ਜਾਏ। ਉਹ ਭਾਈ ਕਪਟੀ ਹੈ, ਉਹ ਧੋਖੇਦਾਰ ਹੈ, ਉਹ ਵੱਡਾ ਧੋਖੇਬਾਜ਼ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਆਪਣੇ ਗੁਰੂ ਦੀ ਨਿੰਦਿਆ ਵੀ ਨਹੀਂ ਕਰਨੀ ਹੈ। ਜਿਹਦੇ ਕੋਲੋਂ ਕੁਝ ਸਿੱਖਿਆ ਹੈ, ਜਿਹਦੇ ਕੋਲੋਂ ਕੋਈ ਵਿੱਦਿਆ ਪ੍ਰਾਪਤ ਕੀਤੀ ਹੈ ਨਾ, ਉਸ ਗੁਰੂ ਦੀ ਕਦੇ ਭੁੱਲ ਕੇ ਵੀ ਨਿੰਦਿਆ ਨਹੀਂ ਕਰਨੀ। ਇਹ ਦੋ ਸਾਧ ਸੰਗਤ ਜੀ ਇਸ ਦੇ ਅਰਥ ਨੇ। ਸੋ ਮਹਾਰਾਜ ਜੀ ਆਖਦੇ ਐ, ਭਾਈ ਜਿਹੜਾ ਆਪਣੇ ਗੁਰੂ ਦੀ ਨਿੰਦਿਆ ਕਰੇ, ਜਿਹੜਾ ਆਪਣੇ ਗੁਰੂ ਤੋਂ ਕੁਝ ਛਪਾਵੇ, ਛਲ ਕਪਟੀ ਕਰੇ, ਉਹ ਵੀ ਸਾਧ ਸੰਗਤ ਜੀ ਤਨਖਾਹਦਾਰ ਹੈ। ਅੱਗੇ ਮਹਾਰਾਜ ਜੀ ਬਚਨ ਕਰ ਰਹੇ ਐ, ਵੱਡੋ ਤਨਖਾਹੀ ਜਾਨੋ ਸੋਏ। ਜਿਹੜਾ ਆਪਣੇ ਗੁਰੂ ਤੋਂ ਕੁਝ ਛਪਾਵੇ, ਜਿਹੜਾ ਆਪਣੇ ਗੁਰੂ ਦੀ ਨਿੰਦਿਆ ਕਰੇ, ਮਹਾਰਾਜ ਜੀ ਕਹਿੰਦੇ ਵੱਡਾ ਤਨਖਾਹੀਦਾਰ ਹੈ ਉਹ, ਉਹ ਵੱਡਾ ਗੁਨਾਹਗਾਰ ਹੈ। ਇਸ ਕਰਕੇ ਸਾਧ ਸੰਗਤ ਜੀ ਕਦੇ ਵੀ ਆਪਣੇ ਗੁਰੂ ਦੀ ਨਿੰਦਿਆ ਨਹੀਂ ਕਰਨੀ ਭੁੱਲ ਕੇ ਵੀ, ਕਦੀ ਵੀ ਆਪਣੇ ਗੁਰੂ ਤੋਂ ਕੁਝ ਲੁਕਾਉਣਾ ਨਹੀਂ, ਕੁਝ ਛੁਪਾਉਣਾ ਨਹੀਂ। ਪਰ ਮਹਾਰਾਜ ਜੀ ਕਹਿੰਦੇ ਜਿਹੜੇ ਇੱਦਾਂ ਕਰਦੇ ਐ ਵੱਡੇ ਤਨਖਾਹਦਾਰ ਨੇ, ਉਹ ਵੱਡੇ ਭਾਈ ਗੁਨਾਹਗਾਰ ਹਨ। ਗੁਰ ਕੋ ਛੋੜ ਅਵਰ ਸਿਉ ਮੰਗੈ। ਹੁਣ ਸਿੱਖ ਹੋ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਤੇ ਹੋਰ ਹੀ ਥਾਵਾਂ ਤੇ ਜਾ ਕੇ ਭਟਕੇ। ਧਿਆਨ ਦੇਣਾ ਸਾਧ ਸੰਗਤ ਜੀ, ਹੁਣ ਜਿਹੜਾ ਆਖੇ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਗੁਰੂ ਹਨ, ਪਰ ਸਾਧ ਸੰਗਤ ਜੀ ਆਪਣੇ ਗੁਰੂ ਨੂੰ ਛੱਡ ਕੇ ਹੋਰ ਕਿਸੇ ਦੁਆਰੇ ਤੇ ਵੀ ਜਾਂਦਾ ਹੋਵੇ, ਸਾਧ ਸੰਗਤ ਜੀ, ਇਹ ਵੀ ਸਿੱਖ ਵਾਸਤੇ ਗੱਲ ਚੰਗੀ ਨਹੀਂ ਹੈ। ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਬਚਨ ਹਨ, ਪ੍ਰਭੂ ਛੋੜ ਅੰਨ ਲਾਗੈ ਨਰਕ ਸਮਝੀਐ। ਜਿਹੜਾ ਆਪਣੇ ਸੱਚੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਦਰ ਛੱਡ ਕੇ ਹੋਰ ਕਿਸੇ ਤੇ ਦਰ ਤੇ ਜਾਂਦਾ ਹੈ, ਮਹਾਰਾਜ ਜੀ ਕਹਿੰਦੇ ਨਰਕਾਂ ਨੂੰ ਜਾਵੇਗਾ। ਇਸ ਕਰਕੇ ਸਾਧ ਸੰਗਤ ਜੀ, ਇਹ ਸਾਰਿਆਂ ਵਾਸਤੇ ਬਚਨ ਹੈ। ਜੇ ਕੋਈ ਮੁਸਲਮਾਨ ਹੈ ਨਾ, ਉਹ ਆਪਣੇ ਗੁਰੂ ਨੂੰ ਹੋਰ ਛੱਡ ਕੇ ਤੇ ਆਪਣੇ ਗੁਰੂ ਨੂੰ ਛੱਡ ਕੇ ਹੋਰ ਕਿਸੇ ਪਾਸੇ ਜਾਵੇ, ਸਾਧ ਸੰਗਤ ਜੀ, ਉਹ ਵੀ ਨਰਕਾਂ ਦਾ ਭਾਗੀ ਹੈ। ਜਿਹੜਾ ਕੋਈ ਹਿੰਦੂ ਆਪਣੇ ਦੇਵਤਿਆਂ ਨੂੰ ਛੱਡ ਕੇ ਹੋਰ ਕਿਸੇ ਦੇ ਦੁਆਰੇ ਤੇ ਜਾਵੇ, ਉਹ ਵੀ ਸਾਧ ਸੰਗਤ ਜੀ ਨਰਕਾਂ ਦਾ ਭਾਗੀ ਹੈ। ਜਿਹੜਾ ਸਿੱਖ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਹੋਰ ਕਿਸੇ ਦੁਆਰੇ ਤੇ ਜਾ ਕੇ ਆਪਣਾ ਸੀਸ ਝੁਕਾਉਂਦਾ ਹੈ ਨਾ, ਉਹ ਵੀ ਨਰਕਾਂ ਦਾ ਭਾਗੀ ਹੈ। ਇਸ ਕਰਕੇ ਸਾਧ ਸੰਗਤ ਜੀ, ਆਪਣੇ ਜੀਵਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਹੋਰ ਕਿਸੇ ਤੇ ਦੁਆਰੇ ਤੇ ਜਾ ਕੇ ਸਾਧ ਸੰਗਤ ਜੀ ਕਿਸੇ ਕਬਰ ਤੇ ਜਾਂ ਹੋਰ ਕਿਸੇ ਜਗ੍ਹਾਵਾਂ ਤੇ ਜਾ ਕੇ ਮੱਥਾ ਨਹੀਂ ਟੇਕਣਾ ਹੈ। ਇਹ ਪਿੱਛੇ ਵੀ ਸਾਧ ਸੰਗਤ ਜੀ ਬਚਨ ਆਏ ਹਨ। ਸਾਧ ਸੰਗਤ ਜੀ, ਦਾਸ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠਾ ਹੈ। ਮੈਂ ਆਪ ਜੀ ਨੂੰ ਇਹ ਸਪਸ਼ਟ ਕਰ ਦਵਾਂ, ਜਿਹੜਾ ਕਹਿੰਦਾ ਹੈ ਨਾ ਕਿ ਮੈਨੂੰ ਕਿਸੇ ਵੀ ਦੁਨੀਆ ਦੇ ਕੋਨੇ ਦੇ ਵਿੱਚੋਂ ਸੁੱਖ ਨਹੀਂ ਮਿਲਿਆ, ਮੈਂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠਾ। ਸਾਧ ਸੰਗਤ ਜੀ, ਜਿਹਨੂੰ ਕਿਸੇ ਵੀ ਦੁਨੀਆ ਦੇ ਕੋਨੇ ਦੇ ਵਿੱਚੋਂ ਸੁੱਖ ਨਹੀਂ ਨਾ ਮਿਲਿਆ, ਉਹ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੇ ਆ ਜਾਵੇ, ਸਾਰੇ ਸੁੱਖ ਉਹਦੀ ਝੋਲੀ ਦੇ ਵਿੱਚ ਪੈ ਜਾਣਗੇ। ਤੇ ਜਿਹੜਾ ਕਹਿੰਦਾ ਜੀ ਬੜਾ ਸਮਾਂ ਹੋ ਗਿਆ ਗੁਰਬਾਣੀ ਪੜ੍ਹ ਰਹੇ ਆ ਜੀ, ਸੇਵਾ ਕਰ ਰਹੇ ਆ, ਪਰ ਕੁਝ ਬਣਿਆ ਨਹੀਂ, ਹੋਰ ਕਿਸੇ ਦੁਆਰੇ ਤੇ ਜਾ ਕੇ ਵੇਖਦੇ ਆ, ਸਾਧ ਸੰਗਤ ਜੀ, ਇਹ ਮੈਂ ਤੁਹਾਨੂੰ ਨਿਸ਼ਚੇ ਦੇ ਨਾਲ ਕਹਿ ਦਿੰਦਾ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੋਂ ਕੁਝ ਨਹੀਂ ਨਾ ਮਿਲਿਆ, ਉਹ ਭਾਵੇਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਚਲਿਆ ਜਾਵੇ, ਉਹਨੂੰ ਉਧਰੋਂ ਵੀ ਕੁਝ ਨਹੀਂ ਜੇ ਮਿਲਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੋਰ ਕਿਸੇ ਕੋਨੇ ਦੇ ਵਿੱਚ ਚਲਿਆ ਜਾਵੇ, ਉਹਨੂੰ ਹੋਰ ਵੀ ਸਾਧ ਸੰਗਤ ਜੀ ਕਿਤੋਂ ਕੁਝ ਪ੍ਰਾਪਤ ਹੋਣ ਵਾਲਾ ਨਹੀਂ ਹੈ। ਉਹ ਭਾਈ ਇਸ ਦਰ ਦੇ ਵਿੱਚੋਂ ਤੇ ਆਵਾਜ਼ਾਂ ਆਉਂਦੀਆਂ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ।
ਜੋ ਮਾਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਉਹ ਭਾਈ ਕੀ ਨਹੀਂ ਇਸ ਦੁਆਰੇ ਤੋਂ ਮਿਲਦਾ, ਸਾਰੀਆਂ ਵਸਤੂਆਵਾਂ ਹਨ ਇਸ ਦਰ ਦੇ ਉੱਪਰੋਂ ਸਾਧ ਸੰਗਤ ਜੀ ਪ੍ਰਾਪਤ ਹੋਣ ਵਾਲੀਆਂ। ਸੋ ਸਾਧ ਸੰਗਤ ਜੀ ਰਹੋ ਵਿਚਾਰ। ਮਹਾਰਾਜ ਜੀ ਕਹਿੰਦੇ ਜਿਹੜਾ ਸਿੱਖ ਆਪਣੇ ਗੁਰੂ ਨੂੰ ਛੱਡ ਕੇ ਹੋਰ ਕਿਸੇ ਦੇ ਕੋਲੋਂ ਜਾ ਕੇ ਮੰਗੇ, ਹੋਰ ਕਿਸੇ ਦੇ ਦੁਆਰੇ ਤੇ ਜਾ ਕੇ ਮੱਥਾ ਟੇਕੇ, ਰਾਤਰੀ ਸਭੈ ਤੇੜ ਹੋਏ ਨਾਂਗੈ। ਸਾਧ ਸੰਗਤ ਜੀ ਇਹ ਵੀ ਬਚਨ ਸੱਚੇ ਪਾਤਸ਼ਾਹ ਜੀ ਦਾ ਸਾਧ ਸੰਗਤ ਜੀ ਆਪਣੇ ਜੀਵਨ ਦੇ ਵਿੱਚ ਧਾਰਨ ਕਰਕੇ ਰੱਖਣਾ। ਇਹ ਰਹਿਤਨਾਮਿਆਂ ਦੇ ਬਚਨ ਹਨ, ਤਨਖਾਹਨਾਮਿਆਂ ਦੇ ਬਚਨ ਹਨ। ਕਦੇ ਵੀ ਸਾਧ ਸੰਗਤ ਜੀ ਨਿਰਵਸਤਰ ਹੋ ਕੇ ਕਦੇ ਰਾਤ ਵਾਸਤੇ ਸੌਣਾ ਨਹੀਂ। ਕਈ ਸਾਧ ਸੰਗਤ ਜੀ ਜਿਹੜੇ ਸਿੱਖ ਹਨ ਉਹ ਸਾਧ ਸੰਗਤ ਜੀ ਕੇਸ ਵੀ ਆਪਣੇ ਨੰਗੇ ਕਰ ਲੈਂਦੇ ਰਾਤ ਦੇ ਸਮੇਂ, ਕਈ ਕੱਪੜੇ ਉਤਾਰ ਲੈਂਦੇ ਆ ਸੌਣ ਦੇ ਵਕਤ। ਸਾਧ ਸੰਗਤ ਜੀ ਇਹ ਵੀ ਗੁਰੂ ਕੇ ਸਿੱਖ ਦੀ ਰਹਿਤ ਹੋਣੀ ਚਾਹੀਦੀ ਹੈ। ਜਦੋਂ ਸੌਣਾ ਹੈ ਨਾ ਉਦੋਂ ਸਿਰ ਵੀ ਸਾਧ ਸੰਗਤ ਜੀ ਨੰਗਾ ਨਹੀਂ ਹੋਣਾ ਚਾਹੀਦਾ ਤੇ ਨਾ ਸਰੀਰ ਨੰਗਾ ਹੋਣਾ ਚਾਹੀਦਾ ਹੈ। ਇਹ ਸਾਧ ਸੰਗਤ ਜੀ ਮਹਾਰਾਜ ਜੀ ਦੇ ਰਹਿਤਨਾਮਿਆਂ ਦੇ ਬਚਨ ਹਨ। ਸੋ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਇਹ ਜਿੰਨੇ ਵੀ ਬਚਨ ਆ ਰਹੇ ਹੈ ਨਾ, ਇਹ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨੇ। ਇਹਨਾਂ ਬਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣਾ ਹੈ। ਸੋ ਸਾਧ ਸੰਗਤ ਜੀ ਸਮੇਂ ਦੀ ਸਮਾਪਤੀ ਹੈ, ਇੱਥੇ ਕਥਾ ਦਾ ਵੀ ਵਿਸ਼ਰਾਮ ਹੈ। ਸੋ ਮਹਾਰਾਜ ਕਿਰਪਾ ਕਰਨ, ਇਹ ਜਿੰਨੇ ਵੀ ਬਚਨ ਆ ਰਹੇ ਹੈ ਕਿਰਪਾ ਕਰਕੇ ਮਹਾਰਾਜ ਸਾਡੇ ਤੇ ਕਿਰਪਾ ਕਰਨ, ਇਹ ਕੱਲਾ ਕੱਲਾ ਬਚਨ ਸਾਡੇ ਹਿਰਦੇ ਵਿੱਚ ਵਸ ਜਾਵੇ, ਜਿਸ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਦਾਤ ਸਾਨੂੰ ਪ੍ਰਾਪਤ ਹੋਵੇ। ਸੋ ਸਾਧ ਸੰਗਤ ਜੀ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਆਪ ਸਾਧ ਸੰਗਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ, ਅਗਾਂਹ ਤੋਂ ਸਮਤ ਬਖਸ਼ਣੀ। ਸੋ ਸਾਧ ਸੰਗਤ ਜੀ ਸਮਾਪਤੀ ਤੇ ਮੈਂ ਬੇਨਤੀ ਕਰਾਂ, ਪਤਾ ਨਹੀਂ ਹਰ ਇੱਕ ਪੰਜ ਛੇ ਦਿਨਾਂ ਬਾਅਦ ਇਹ ਬੇਨਤੀ ਕਰਨੀ ਪੈ ਜਾਂਦੀ ਹੈ, ਪਤਾ ਨਹੀਂ ਸਾਧ ਸੰਗਤ ਜੀ ਲੱਗਦਾ ਬਚਨ ਭੁੱਲ ਜਾਂਦੇ ਹੈ। ਸਾਧ ਸੰਗਤ ਜੀ ਇਹ ਖਿਆਲ ਰੱਖਣਾ ਕਿ ਜਦੋਂ ਵੀ ਸੰਗਤ ਵਿੱਚ ਬੈਠਣਾ ਹੈ ਨਾ, ਕਦੇ ਵਾਸਤੇ ਇੱਥੇ ਮੋਬਾਇਲ ਨਹੀਂ ਚਲਾਉਣੇ, ਨਾ ਤੇ ਇੱਥੇ ਆਣ ਕੇ ਗੱਲਾਂ ਕਰਨੀਆਂ। ਜਿਤਨਾ ਸਮਾਂ ਵੀ ਸੰਗਤ ਵਿੱਚ ਬੈਠਣ ਨੂੰ ਮਿਲੇ ਨਾ, ਇੱਥੇ ਆਣ ਕੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਸਰਵਣ ਕਰਨੀ ਹੈ।
ਕਥਾ ਸੁਣਨੀ ਹੈ, ਕੀਰਤਨ ਸਰਵਣ ਕਰਨਾ ਹੈ। ਇਹਦੇ ਤੋਂ ਇਲਾਵਾ ਸਾਧ ਸੰਗਤ ਜੀ ਹੋਰ ਕੋਈ ਗੱਲਬਾਤ ਨਾ ਹੋਵੇ ਗੁਰੂ ਦਰਬਾਰ ਦੇ ਵਿੱਚ ਤੇ ਨਾ ਮੋਬਾਇਲ ਚਲਾਏ ਜਾਣ, ਇਹ ਹੱਥ ਜੋੜ ਕੇ ਬੇਨਤੀ ਹੈ। ਸੋ ਸਾਧ ਸੰਗਤ ਜੀ, ਇੱਥੇ ਕਥਾ ਦਾ ਵਿਸ਼ਰਾਮ ਹੈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਦੋ ਪੰਕਤੀਆਂ ਪੜ੍ਹ ਕੇ ਕਥਾ ਦਾ ਵਿਸ਼ਰਾਮ ਹੈ ਜੀ। ਗੁਰ ਕੋ ਛੋੜ ਅਵਰ ਸਿਉ ਮੰਗੈ, ਰਾਤਰੀ ਸਵੈ ਤੇੜ ਹੋਏ ਨਾਂਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।